ਜੀ ਕੱਚਾ ਕੜਾ ਚਰਾ ਵਿੱਚ ਕਿਉਂ ਖੁਰਿਆ ਤੇ ਕੀ ਕਰੀਏ ਟੁੱਟਿਆਂ ਤੀਰਾਂ ਦਾ ਇਸ਼ਕ ਆਵਾਦ ਤੇ ਪਿਆਰ ਮੁਹੱਬਤ ਦੇ ਖੇਲ ਨੇ ਸਭ ਤਕਦੀਰਾਂ ਦਾ ਐਸਾ ਪਰਮਾਤਮਾ ਦੀ ਆਵਾਦ ਤਾਂ ਇਹ ਛੱਡੀ ਨਹੀਂ ਜਾ ਸਕਦੀ ਉਸ ਮਰਜੀ ਬੰਦਾ ਕੋਸ਼ਿਸ਼ ਕਰ ਲੇ ਠੀਕ ਆ ਕਈ ਵਾਰੀ ਤਾਂ ਮਰਨ ਨੂੰ ਵੀ ਦਿਲ ਕਰਦਾ ਹੁਣ ਵੀ ਸ਼ਿੱਕੇ ਬਾਪੂ ਤੂੰ ਦੇਖੀ ਬਹਿ ਕੇ ਹੱਲੇ ਸਤਾਪਾਂ ਦੀਓ ਥੱਕੇ ਨੀ ਝਿੜਕਾ ਸਕੇ ਕਹਿੰਦੇ ਆਰਾਮ ਆਰਾਮ ਦੀ ਰਟ ਲਾਇਆ ਦਿਲ ਹਰਮੰਦਰ ਨਹੀਂ ਬਣਦਾ ਕਹਿੰਦੇ ਆ ਰਾਮ ਆ ਰਾਮ ਦੀ ਰੱਟ ਲਾਇਆ ਦਿਲ ਹਰਮੰਦਰ ਨਹੀਂ ਬਣਦਾ ਨੱਚਣ ਗਾਉਣ ਟੱਪਣ ਦੇ ਨਾਲ ਕੋਈ ਕੰਜਰ ਨਹੀਂ ਬਣਦਾ ਪੂਰੇ ਚੰਨ ਤੋਂ ਪੁੰਨਿਆਂ ਦੀ ਰਾਤ ਪਛਾਣੀ ਜਾਂਦੀ ਹੈ ਬੰਦੇ ਦੇ ਟੈਲੈਂਟ ਤੋਂ ਗੱਲਬਾਤ ਪਛਾਣੀ ਜਾਂਦੀ ਹੈ ਜੀ ਬੰਦੇ ਦੇ ਟੈਲੈਂਟ ਤੋਂ ਗੱਲਬਾਤ ਪਛਾਣੀ ਜਾਂਦੀ ਆ ਸਾਰੰ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਬਿੱਟੂ ਪੇਪਰਵਾ ਤੇ ਤੁਹਾਨੂੰ ਪਤਾ ਦੋਸਤੋ ਮੈਂ ਹਰ ਵਾਰ ਤੁਹਾਨੂੰ ਵੱਖਰੇ ਵੱਖਰੇ ਕਲਾਕਾਰ ਦੇ ਨਾਲ ਆਰਟਿਸਟ ਦੇ ਨਾਲ ਮਿਲਦਾ ਮੌਕਾ ਜਿਹੜਾ ਦਿੰਦਾ ਰਹਿਣਾ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੁਦ ਇਹ ਚੀਜ਼ ਦੀ ਪਛਾਣ ਕੀਤੀ ਹੈ ਕਿ ਜਿਹੜੇ ਲੋਕ ਸੁਰ ਦੇ ਨੇੜੇ ਹੁੰਦੇ ਆ ਅਕਸਰ ਉਹ ਰੱਬ ਦੇ ਵੀ ਨੇੜੇ ਹੀ ਸਾਸੀ ਗੱਲ ਤੇ ਬਈ ਜਿਹੜੇ ਸਾਡੇ ਦਰਸ਼ਕ ਸਾਹਮਣੇ ਦੇਖ ਰਹੇ ਨੇ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਸਾਡੇ ਚੈਨਲ ਦੇ ਵਿੱਚ ਤੇ ਉਹ ਜਨਣਾ ਚਾਹੁੰਦੇ ਪਹਿਲਾਂ ਗੱਲ ਤਾਂ ਆਪਣਾ ਨਾਂ ਤੋਂ ਸ਼ੁਰੂਆਤ ਕਰੀਏ ਵੀ ਆਪਣਾ ਨਾਮ ਜਿਹੜਾ ਹੈ ਜੀ ਪੂਰੇ ਦਰਸ਼ਕਾਂ ਨੂੰ ਜਰੂਰ ਚਾਹਣਾ ਪਊ ਜੀ ਅ ਜਿੰਨੇ ਵੀ ਸਾਹਮਣੇ ਦੇਖ ਰਹੇ ਨੇ ਇੰਟਰਵਿਊ ਚੱਲ ਰਹੀ ਆ ਵੀਰ ਜੀ ਕਰ ਰਹੇ ਆ ਸਾਰਿਆਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੇਰੀ ਸਤਿ ਸ੍ਰੀ ਅਕਾਲ ਮੇਰਾ ਨਾਮ ਰਾਜ ਰੰਗੀਲਾ ਜੀ ਜੀ ਉਮਰ ਹੈ ਨਾ ਰਾਜਵਿੰਦਰ ਸਿੰਘ ਰਾਜਵਿੰਦਰ ਸਿੰਘ ਜਿਹੜਾ ਘਰਦਿਆਂ ਤੋਂ ਮਿਲਿਆ ਉਹ ਰਾਜਵਿੰਦਰ ਸਿੰਘ ਜਿਹੜਾ ਤੋਂ ਮੇਰਾ ਰਾਜਵਿੰਦਰ ਸਿੰਘ ਤੇ ਸਿੰਘ ਦਾ ਉੱਤੇ ਰਾਜ ਰੰਗੀਲਾ ਜੀ ਮ ਤੇ ਬਾਈ ਸੰਗੀਤ ਦੀ ਦੁਨੀਆ 'ਚ ਜਿਹੜੇ ਤੁਸੀਂ ਕਦਮ ਰੱਖੇ ਨੇ ਮਤਲਬ ਕਿੰਨੀ ਉਮਰ ਤੋਂ ਜਿਹੜੀ ਸ਼ੁਰੂਆਤ ਹੋ ਗਈ ਤੇ ਕਿੱਥੋਂ ਇਹ ਚਟ ਲੱਗੀ ਤੁਹਾਨੂੰ ਅਹ ਤਕਰੀਬਨ 18 ਸਾਲ ਦੀ ਉਮਰ ਸੀ ਮੇਰੀ ਜੀ 18 ਸਾਲ ਦੀ ਹਾਂਜੀ ਸਕੂਲੀ ਗਾਉਂਦੇ ਸੀ ਲੋਕ ਸੀਤ ਮੰਡਲੀ ਭਧੋੜਾ ਸਾਡੇ ਠੀਕ ਹੈ ਜੀ ਪਹਿਲਾਂ ਉੱਥੇ ਗਾਉਂਦੇ ਸਕੂਲੀ ਗਾਇਆ ਕਾਫੀ ਟਾਈਮ ਉਸ ਤੋਂ ਬਾਅਦ ਚਲੋ 9ਵੀਂ 10ਵੀਂ ਕਲਾਸਾਂ ਜਿਵੇਂ ਬੱਚਿਆਂ ਨੂੰ ਚੱਲੀਆਂ ਆਉਂਦੀਆਂ ਅੰਗਾਂ ਉਸ ਤਰ੍ਹਾਂ ਵੱਡੇ ਹੋਏ 18 20 ਸਾਲ ਦੀ ਉਮਰ ਹੋ ਗਈ ਸ਼ੌਂਕ ਸੀ ਬਹੁਤ ਜ਼ਿਆਦਾ ਨਸ਼ਾ ਸੀਗਾ ਕਿਹਦਾ ਨਸ਼ਾ ਸੀਗਾ ਦੇਖੋ ਤੇ ਘਰ ਪਰਿਵਾਰ ਦੇ ਵਿੱਚ ਕੋਈ ਐਡਾ ਹੈ ਨਹੀਂ ਸੀ ਠੀਕ ਹੈ ਜੀ ਵੀ ਜਾਂ ਕੋ ਗੌਣ ਵਾਲਾ ਹੋਵੇ ਜਾਂ ਬਰਾਸਤ ਦੇ ਵਿੱਚੋਂ ਮਿਲੀ ਹੋਵੇ ਹਾਂਜੀ ਹਾਂਜੀ ਮਿਹਨਤ ਕਰਦੇ ਰਹੇ ਹੌਲੀ ਹੌਲੀ ਵਰਕ ਬਣਦਾ ਰਿਹਾ ਬਣਦਾ ਰਿਹਾ ਇਸ ਤਰ੍ਹਾਂ ਸ਼ੁਰੂ ਹੋ ਗਿਆ ਦੌਰ ਠੀਕ ਹੈ ਜੀ ਹਾਂਜੀ ਤੇ ਜਿਹੜਾ ਮੰਨ ਲਓ ਆਪਣੇ ਪਰਿਵਾਰ ਦੇ ਵਿੱਚ ਕਈ ਵਾਰ ਹੁੰਦਾ ਜਿਵੇਂ ਸਾਨੂੰ ਚਿੱਟ ਲੱਗਦੀ ਹੈ ਸਾਡੇ ਕੋਈ ਜਿਹੜੇ ਬਜ਼ੁਰਗ ਹੁੰਦੇ ਆ ਜਾਂ ਉਹ ਗਾਉਂਦੇ ਹੁੰਦੇ ਆ ਜਾਂ ਕੋਈ ਲਿਖਣ ਦਾ ਕੋਈ ਇਦਾਂ ਦਾ ਸਾਡੇ ਘਰ 'ਚ ਕਈ ਵਾਰ ਕੋਈ ਸੰਗੀਤ ਹੁੰਦਾ ਕੋਈ ਇਦਾਂ ਦੀ ਕੋਈ ਚਿੱਟ ਲੱਗੀ ਜਾਂ ਫਿਰ ਗੁਰੂ ਜੀ ਤੁਹਾਡੇ ਕਿਹੜੇ ਜਿਨ੍ਹਾਂ ਕੋਲ ਤੁਸੀਂ ਸਿੱਖੇ ਹੋ ਜਾਂ ਕਿਹਨ ਨੂੰ ਦੇਖ ਕੇ ਤੁਹਾਨੂੰ ਚਿੱਟ ਲੱਗੀ ਹੈ ਨਾ ਜੀ ਕਰੋ ਤਾਂ ਦੇਖੋ ਕੋਈ ਵੀ ਨਹੀਂ ਕਹਿੰਦਾ ਹ ਹਾਂਜੀ ਹਾਂਜੀ ਉਹ ਠੇਕੇਦਾਰ ਲੱਕੜ ਦਾ ਕੰਮ ਕਰਦੇ ਨੇ ਠੀਕ ਹੈ ਜੀ ਕਈ ਵਾਰ ਕਹਿੰਦੇ ਵੀ ਤੂੰ ਲੱਕੜ ਦਾ ਕੰਮ ਕਰ ਮਾਹ ਨਹੀਂ ਵੀ ਮੈਂ ਇਹ ਕੰਮ ਨਹੀਂ ਕਰਨਾ ਮੈਨੂੰ ਸ਼ੌਂਕ ਆ ਬਿਲਕੁਲ ਘਰੇ ਤਾਂ ਹੁਣ ਵੀ ਕਹਿੰਦੇ ਆ ਹਾਂਜੀ ਵੀ ਅਗਰ ਕਿ ਆ ਕੰਮ ਕਰ ਲੈ ਪਰ ਨਹੀਂ ਜਿਹੜੀ ਨਸ਼ਾ ਗਾ ਗੱਲਬਾਤ ਹੈ ਨਾ ਉਹ ਤਾਂ ਆਪ ਦਾ ਪੂਰਾ ਬੰਦਾ ਕਰ ਹੀ ਸਕਦਾ ਹੁੰਦਾ ਜਿਹੜਾ ਬਚਪਨ ਤੋਂ ਸ਼ੌਕ ਹੋਵੇ ਉਹਨੂੰ ਹਾਂਜੀ ਹਾਂਜੀ ਤੇ ਘਰੇ ਕੋਈ ਨਹੀਂ ਸੀ ਨਾ ਸੰਗੀਤ ਨਾ ਕੋਈ ਟੱਚ ਨਾ ਕੋਈ ਲਿਖਦਾ ਨਾ ਕੋਈ ਹੁੰਦਾ ਕੱਲੇ ਨੋਸ਼ਨ ਸੀ ਕਰਦੇ ਵਿੱਚ ਠੀਕ ਹੈ ਜੀ ਹਾਂਜੀ ਤੇ ਜਿਹੜੇ ਮਤਲਬ ਤੁਹਾਡੇ ਗੁਰੂ ਜੀ ਨੇ ਜਿਨ੍ਹਾਂ ਨੂੰ ਤੁਹਾਨੂੰ ਦੇਖ ਕੇ ਚਿੱਟ ਲੱਗੀ ਜਿਨ੍ਹਾਂ ਕੋਲੋਂ ਤੁਸੀਂ ਸਿੱਖਿਓ ਮੈਂ ਕਹਿੰਦਾ ਜਰੂਰ ਇੱਕ ਵਾਰੀ ਉਹਨਾਂ ਦਾ ਜਿਹੜਾ ਨਾਮ ਆ ਉਹਨਾਂ ਦਾ ਮੈਂਸ਼ਨ ਹੋ ਜਾਏ ਇੱਕ ਵਾਰੀ ਦੇਖੋ ਜੀ ਗੱਲ ਇਹ ਆ ਵੀ ਮੈਂ ਇੱਕ ਸਟੇਟ ਤੇ ਕੰਮ ਕਰਦਾ ਸੀਗਾ ਭਦੌੜ ਹਾਂਜੀ ਹਾਂਜੀ ਗੁਪਤਾ ਸਟੇਡੀ ਉਦੋਂ ਸਟੇਡੀਆਂ ਦਾ ਵਰਕ ਸੀਗਾ ਸਾਰਾ ਹਾਂਜੀ ਮੈਂ ਉੱਥੇ ਕੰਮ ਕਰਦਾ ਸੀ ਸੋ ਉੱਥੇ ਮੁੰਡਾ ਇੱਕ ਦਵਿੰਦਰ ਸਿੱਧੂ ਆਉਂਦਾ ਹੁੰਦਾ ਸੀ ਜੁਲਫਕਾਰ ਵਾਲੀ ਕਹਿੰਦੇ ਉਹਨੂੰ ਠੀਕ ਹੈ ਜੀ ਉਹ ਮੇਰੇ ਕੋਲ ਆ ਕੇ ਫੋਨ ਕਰਦਾ ਤੇ ਮੇਰੇ ਨਾਲ ਹੀ ਗੱਲਾਂ ਬਾਤਾਂ ਕਰਦਾ ਰਹਿੰ ਬਿਲਕੁਲ ਮੈਨੂੰ ਮੈਨੂੰ ਗਾਉਣ ਦਾ ਬੜਾ ਸ਼ੌਂਕ ਆ ਕਹਿੰਦਾ ਰਾਜ ਐ ਨਹੀਂ ਲੋਟ ਵੀ ਵੇਚ ਲੈਣ ਦਾ ਬਾਹਰ ਸੰਗੀਤ ਦੇ ਵਿੱਚ ਵਾਰੀ ਜਾਣਾ ਪੈਂਦਾ ਰਹਿਣਾ ਪੈਂਦਾ ਨਾ ਸਿੱਖਣਾ ਪੈਂਦਾ ਹਾਂਜੀ ਉਹਦੇ ਜਦੋਂ ਗੀਤ ਆ ਸੀ ਸ਼ਹਿਨਾਈਆਂ ਰੋਪੀਆਂ ਪੈਰੀ ਟਾਉਨ ਕੰਪਨੀ ਦੇ ਵਿੱਚੋਂ ਠੀਕ ਹੈ ਜੀ ਚਲੋ ਗੱਲ ਕੀ ਹੋਣੀ ਜੀ ਮੈਨੂੰ ਬਰਨਾਲੇ ਦਾਸਰ ਲੈ ਲਿਆ ਉਹਨਾਂ ਨੇ ਠੀਕ ਹੈ ਜੀ ਉੱਥੇ ਮੈਨੂੰ ਬਾਈ ਜੀ ਮਿਲੇ ਮੋਹਕਮ ਦਾਸੀ ਮੋਹਕਮ ਦਾਸੀ ਹਾਂਜੀ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਜਿੰਨੀ ਕਹਦੇ ਵੀ ਆ ਰਾਬਾ ਮੇਰੇ ਲਈ ਬਹੁਤ ਮੇਰੀ ਹੈਲਪ ਕੀਤੀ ਹਰ ਇੱਕ ਥਾਂ ਤੋਂ ਮੇਰੀ ਮਿਹਨਤ ਕਰਵਾਈ ਹਾਂਜੀ ਤੇ ਜਿਹੜਾ ਮੇਰਾ ਮਾਹੌਲ ਸੀ ਸ਼ੌਂਸ ਸੀ ਵੀ ਦੁਰਗਾ ਸਾਹ ਨੂੰ ਮੈਂ ਸਾਰਾ ਕੁਝ ਸੀ ਮੰਨਦਾ ਸੀ ਮੈਂ ਬੜਾ ਪ੍ਰਭਾਵਿਤ ਸੀ ਉਹਨਾਂ ਦੀ ਕੀਤੇ ਹੁਣ ਵੀ ਮੰਨਦਾ ਹਾਂ ਜੀ ਠੀਕ ਹੈ ਜੀ ਤੇ ਮਿਹਨਤ ਕੀਤੀ ਮੈਂ ਸਾਰੇ ਮੈਨੂੰ ਕਹਿਣ ਲੱਗ ਪਈ ਤੂੰ ਹਨਾ ਵਧੀਆ ਵਰਕ ਕਰ ਰਿਆਂਗਾ ਤੇ ਚਲੋ ਮਿਹਨਤ ਜਾਰੀ ਰੱਖੀ ਮੈਂ ਤੇ ਉਹਨਾਂ ਦੇ ਕੋਲ ਫਿਰ ਮੰਨ ਲਓ ਬਾਈ ਤੁਸੀਂ ਚਰਨੀ ਦੇ ਵਿੱਚ ਰਹਿ ਕੇ ਮੰਨ ਲਓ ਸੰਗੀਤ ਵੀ ਸਿੱਖਿਆ ਜੇ ਪਰ ਮੰਨ ਲਓ ਵੀ ਉਦਾਂ ਹੀ ਉਹਨਾਂ ਨੂੰ ਗੁਰੂ ਮੰਨਦੇ ਹਾਂ ਜੀ ਮੈਂ ਉਹਨਾਂ ਨੂੰ ਉਦਾਂ ਹੀ ਗੁਰੂ ਮੰਨ ਲਿਆ ਕੋਈ ਸੰਗੀਤ ਦਾ ਬਾਈ ਮੋਹਕਮ ਜੀ ਨੇ ਬਾਈ ਜulfkar ਜੀ ਨੇ ਮੇਰੀ ਬਹੁਤ ਹੈਲਪ ਇਸ ਮਾਮਲੇ 'ਚ ਕੀਤੀ ਠੀਕ ਹੈ ਜੀ کافی ਥਾਂ ਮੈਂ ਤੇ ਫਿਰ ਮੈਂ ਰਿਹਾ ਚਲੋ ਗੁਰੂ ਏਕ ਤੇ ਜਿਵੇਂ ਕਹਿੰਦੇ ਹੁੰਦੇ ਹਨਾ ਵਿੱਦਿਆ ਨੇਕ ਜਿੱਥੋਂ ਮਰਜ਼ੀ ਸਿੱਖੋ ਧਰਮਕੋਟ ਮੈਂ ਕਾਫੀ ਵਕਤ ਗੁਜ਼ਾਰਿਆ ਹਰਸ਼ਾਹਰਪੁਰ ਇਲਾਕੇ ਦੇ ਵਿੱਚ ਬੜਾ ਪਿਆਰ ਮਿਲਿਆ ਮੈਨੂੰ ਠੀਕ ਜੀ ਉੱਥੇ ਕਾਫੀ ਟਾਈਮ ਵਕਤ ਗੁਜ਼ਾਰਿਆ ਮੈਂ ਮਿਲਣਿਆਂ ਤੇ ਜਾਂ ਹੋਰ ਸਾਰੇ ਯਾਰ ਮਿੱਤਰ ਮਿਲਦੇ ਰਿਹਾ ਮੈਂ ਰਿਣੀ ਰਹੂੰਗਾ ਸ਼ਹਿਰਪੁਰ ਦਾ ਅੱਜ ਵੀ ਰਿਣੀ ਤੇ ਰਿਣੀ ਰਹੂੰਗਾ ਮਰਦੇ ਦਮ ਤੱਕ ਤੇ ਹੁਣ ਵੀ ਸਿੱਖੀ ਜਾਂਦੇ ਯਾਰ ਠੀਕ ਹੈ ਜੀ ਤੇ ਜਿਹੜਾ ਮੈਂ ਸਰ ਹੁਣ ਦਾ ਸਮਾਂ ਚੱਲ ਰਿਹਾ ਜਿਹੜਾ ਹੁਣ ਦਾ ਦੌਰ ਚੱਲ ਰਿਹਾ ਇਸ ਦੌਰ ਦੇ ਵਿੱਚ ਕੀ ਹੈ ਜਿਹੜੀ ਗਾਇਕੀ ਹੈ ਸਾਡੀ ਬਹੁਤ ਜਿਆਦਾ ਮੰਨ ਲਓ ਪਛੜੀ ਹੋਈ ਗਾਇਕੀ ਰਹੀ ਕਿਉਂਕਿ ਹੁਣ ਤਾਂ ਜਿਹੜਾ ਦੌਰ ਜਿਹੜਾ ਚੱਲ ਰਿਹਾ ਕੋਈ ਰੈਪ ਵਗੈਰਾ ਦਾ ਚੱਲ ਰਿਹਾ ਜਿਹੜਾ ਚੰਗਾ ਸੰਗੀਤ ਆ ਮੇਰੇ ਖਿਆਲ ਨਾਲ ਬਹੁਤ ਜਿਆਦਾ ਪਿੱਛੇ ਰਹਿ ਗਿਆ ਪਰ ਤੁਸੀਂ ਫਿਰ ਵੀ ਅੱਜ ਵੀ ਸੰਗੀਤ ਦੇ ਨਾਲ ਜੁੜੇ ਹੋਏ ਹੋ ਤੇ ਇਹਦਾ ਕੀ ਮੇਨ ਰੀਜ਼ਨ ਕੀ ਸੀ ਇਹਦਾ ਮੇਆ ਦੇਖੋ ਜੀ ਕੱਚਾ ਘੜਾ ਚਰਾ ਵਿੱਚ ਕਿਉਂ ਖੁਰਿਆ ਤੇ ਕੀ ਕਰੀਏ ਟੁੱਟਿਆਂ ਤੀਰਾਂ ਦਾ ਇਸ਼ਕ ਆਵਾਦ ਤੇ ਪਿਆਰ ਮੁਹੱਬਤ ਗੇਕੀ ਲੈਣਾ ਜਿਹੜੀ ਛੱਡੀ ਨਹੀਂ ਜਾ ਸਕਦੀ ਬਿਲਕੁਲ ਜੀ ਬਿਲਕੁਲ ਬੰਦਾ ਆਪਦੇ ਆਪ ਨੂੰ ਸਰੀਰ ਤਾਂ ਛੱਡ ਦੂਗਾ ਹਰ ਇੱਕ ਨਸ਼ਾ ਛੱਡਿਆ ਜਾ ਸਕਦਾ ਤੇ ਜਿਹੜੀ ਗੇਕੀ ਲੈਣ ਕਿ ਐਸਾ ਪ੍ਰਮਾਤਮਾ ਦੀ ਆਵਾਜ਼ ਤਾਂ ਇਹ ਛੱਡੀ ਨਹੀਂ ਜਾ ਸਕਦੀ ਕੁਛ ਮਰਜੀ ਬੰਦਾ ਕੋਸ਼ਿਸ਼ ਕਰ ਲੇ ਠੀਕ ਆ ਕਈ ਵਾਰੀ ਤਾਂ ਮਰਨ ਨੂੰ ਵੀ ਦਿਲ ਕਰਦਾ ਹੁਣ ਵੀ ਵੀ ਯਾਰ ਫਾਹਲੇ ਲਈ ਖਤਮ ਹੋ ਜਗੇ ਜੇ ਬਾਜ ਜਿੱਦੋਂ ਕਿਸੇ ਬਾਈ ਨਹੀਂ ਫੜੀ ਹਾਂਜੀ ਜਾਂ ਕਹਿੰਦੇ ਕੋਈ ਨਾ ਕਰਾਂਗੇ ਬੇਫਿਕਰ ਹੋ ਕੋਈ ਵੀ ਆਹ ਕਹਿੰਦਾ ਤੇ ਮੁੜ ਕੇ ਕੁਛ ਵੀ ਨਹੀਂ ਔਟਪੁੱਟ ਰਿਜ਼ਲਟ ਨਿਕਲਦਾ ਹੈਗਾ ਮਨ ਤਾਂ ਬਹੁਤ ਦੁਖੀ ਹੁੰਦਾ ਹੈਗਾ ਪਰ ਕੋਸ਼ਿਸ਼ ਆ ਮਿਹਨਤਾਂ ਜਾਰੀ ਆ ਕਰੀ ਜਾਂਦੇ ਆ ਜੀ ਤੇ ਬਈ ਅਕਸਰ ਅਸੀਂ ਦੇਖਦੇ ਜਿਹੜੀ ਇਹ ਸੰਗੀਤ ਦੀ ਲਾਈਨ ਆ ਬੇਸ਼ੱਕ ਲਿਖਣ ਵਾਲਾ ਹੋਵੇ ਬੇਸ਼ੱਕ ਗਾਉਣ ਵਾਲਾ ਹੋਵੇ ਬੇਸ਼ੱਕ ਕੋਈ ਫਿਲਮੀ ਅਦਾਕਾਰ ਹੋਵੇ ਅਕਸਰ ਉਹ ਠੋਕਰ ਆ ਖਾ ਖਾ ਕੇ ਇੱਥੋਂ ਤੱਕ ਪਹੁੰਚਦੇ ਆ ਨਾ ਤੇ ਤੁਹਾਡੀ ਜ਼ਿੰਦਗੀ ਦਾ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਵਾਕਿਆ ਕੋਈ ਸਾਂਝਾ ਜਰੂਰ ਕਰਿਓ ਸਾਡੇ ਨਾਲ ਜੇ ਕਿਤੇ ਤੁਹਾਨੂੰ ਠੋਕਰ ਮਿਲੀ ਆ ਕਿਤੋਂ ਕੋਈ ਲਾਰੇ ਲੱਪੇ ਜਿਆਦਾਤਰ ਇਸ ਲਾਈਨ ਦੇ ਵਿੱਚ ਮਿਲਦਾ ਕੋਈ ਐਦਾਂ ਦੀ ਕੋਈ ਠੋਕਰ ਸਾਂਝੀ ਕਰੋ ਜਿਹੜੀ ਅੱਜ ਤੱਕ ਨਹੀਂ ਭੁੱਲੀਗੀ ਤੁਹਾਡੇ ਕੋਲ ਦੇਖੋ ਲਾਰਿਆਂ ਦਾ ਚੱਕਰ ਇਹ ਵੀ ਮੈਨੂੰ ਲਾਰਾ ਦਾ ਕਿਸੇ ਨੇ ਤਕਰੀਬਨ ਲਾਇਆ ਨਹੀਂਗਾ ਸਾਰੇ ਮੈਨੂੰ ਬਹੁਤ ਵਧੀਆ ਮੰਨਦੇ ਆ ਬਹੁਤ ਪਿਆਰ ਕਰਦੇ ਆ ਆਪਾਂ ਜਦੋਂ ਕਿਸੇ ਦਾ ਮਾੜਾ ਕੀਤਾ ਨਹੀਂ ਤਾਂ ਆਪਾਂ ਦਾ ਵੀ ਕੌਣ ਕਰੂ ਬਿਲਕੁਲ ਬਿਲਕੁਲ ਸਾਰੇ ਯਾਰਾ ਮਿੱਤਰਾਂ ਨਾਲ ਬਹੁਤ ਵਧੀਆ ਤੇ ਬਹੁਤ ਹੀ ਸਾਰੇ ਪਿਆਰ ਕਰਦੇ ਆ ਲਾਰਾ ਕੁਛ ਨਹੀਂ ਪਰ ਠੋਕਰਾਂ ਤਾਂ ਆ ਹੁੰਦੀਆਂ ਜਦੋਂ ਇਨਸਾਨ ਦੀ ਜ਼ਿੰਦਗੀ ਚ ਕੁਛ ਮਨਾ ਹੋਵੇ ਇੰਨੀ ਮਿਹਨਤ ਕਰਕੇ ਤਾਂ ਠੋਕਰ ਹੀ ਹੁੰਦੀਆਂ ਠੋਕਰਾਂ ਤੋਂ ਬਿਨਾ ਕੁਛ ਵੀ ਨਹੀਂ ਹੁੰਦਾ ਠੀਕ ਆ ਹਾਂਜੀ ਤੇ ਠੋਕਰਤ ਲਵਾਰ ਇਹ ਕੁਝ ਨਹੀਂ ਜਾਂਦਾ ਜਿੰਦਗੀ ਦੇ ਵਿੱਚ ਬੰਦਾ ਮਿਹਨਤ ਕਰੀ ਜਾਂਦਾ ਹੁਣ ਵੀ ਮਿਹਨਤ ਕਰੀ ਜਾਂਦੇ ਕੋਸ਼ਿਸ਼ ਕਰੇ ਪ੍ਰਮਾਤਮਾ ਕਰੇ ਕੋਈ ਬਾਹ ਫੜ ਲੇ ਹਾਂਜੀ ਹਾਂਜੀ ਇਹ ਗੱਲ ਆ ਜੀ ਤੇ ਬਈ ਜਰਾ ਜ਼ਿਆਦਾਤਰ ਜਿਵੇਂ ਆਪਾਂ ਕਹਿੰਦੇ ਫੋਲੋ ਕਰਦੇ ਆਂ ਸੀ ਕਿਸੇ ਨੂੰ ਨਾ ਕਿਸੇ ਵੀ ਪਰਸਨ ਤੋਂ ਅਸੀਂ ਪ੍ਰਭਾਵਿਤ ਹੁੰਨੇ ਆਂ ਕਿਸੇ ਦੀ ਕਲਾਕਾਰੀ ਨੂੰ ਲੈ ਕੇ ਕਿਸੇ ਦੀ ਅਦਾਕਾਰੀ ਨੂੰ ਲੈ ਕੇ ਕਿਸੇ ਦੀ ਫਨਕਾਰੀ ਨੂੰ ਲੈ ਕੇ ਨਾ ਅਸੀਂ ਉਹਨੂੰ ਆਪਣਾ ਆਈਡਲ ਚੁਣ ਲੈਂਦੇ ਨੇ ਵੀ ਅਸੀਂ ਉਹਦੇ ਵਰਗਾ ਬਣਨਾ ਚਾਹੁੰਦੇ ਆਂ ਅਕਸਰ ਹਨ ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਦੁਰਗਰ ਗਿੱਲਾ ਭਾਜੀ ਨੂੰ ਜ਼ਿਆਦਾਤਰ ਗੁਰੂ ਜੀ ਮੰਨਦੇ ਉਹਨਾਂ ਨੂੰ ਆਪਣਾ ਆਈਡਲ ਮੰਨਦੇ ਆਂ ਨਾ ਤੇ ਬਈ ਫਿਰ ਗਾਉਂਦੇ ਇਹ ਮੈਚ ਹੋਣਾ ਬਈ ਜਿਹੜੇ ਸਾਡੇ ਦਰਸ਼ਕ ਵੀ ਦੇਖ ਰਹੇ ਨੇ ਵੀ ਦੋ ਦੋ ਬੋਲ ਜਿਹੜੇ ਮੈਂ ਕਹਿੰਨਾ ਹੋ ਜਾਣਾ ਜਿਹੜੀ ਤੁਹਾਡੀ ਚੁਆਇਸ ਦੇ ਜਿਹੜੇ ਦੁਰਗਰੰਗੀਲਾ ਸਾਹਿਬ ਦੇ ਗਾਏ ਹੋਇਆ ਠੀਕ ਹੈ ਜੀ ਨੀ ਦੇ ਦਰਦ ਨੂੰ ਇਸ ਸਮਝਾਈਏ ਇਹ ਜਿੰਨਾ ਨਹੀਂ ਲੱਗੀਆਂ ਦੀ ਸੋਹ लायो जॾहिं बिछड़ी गै अन न सिखी ले बेटी नाल दी ਪੜ ਤਾਉਨੇ ਸਿੱਖ ਲੈਨੀ ਹੱਸ ਕੇ ਮੁੰਦੀ ਲੋਣੀਓ ਤੇ ਉਹਨਾਂ ਕਿ ਮਜਾ ਦਿਨਾ ਇਹ ਸਿੱਖ ਲੈਨੀ ਲੋਣੀਓ ਤੇ ਉਹਨਾਂ ਕਿ ਮਜਾ ਦਿਨਾ ਇਹ ਕਿ ਸਿੱਖ ਲੈਣਾ ਸੀ ਮੁੰ ਵਜਾ ਕਿਨੇ ਜਾਣਦੀਆਂ ਇਹ ਵੀ ਸਿੱਖ ਲੈਣਾ ਸੀ ਮੁੰ ਵਜਾ ਕਿਨੇ ਬਾਈ ਦਰਦ ਬਹੁਤ ਆ ਤੁਹਾਡੀ ਆਵਾਜ਼ ਦੇ ਵਿੱਚ ਹਨਾ ਇਹ ਕਿੱਥੋਂ ਮਿਲਿਆ ਤੁਹਾਨੂੰ ਜਿਹੜਾ ਇਹਨਾਂ ਦਰਦ ਦਾ ਕੋਈ ਦਿਲ ਦਿਲ ਟੁੱਟਿਆ ਹੋਇਆ ਕੋਈ ਛੋਟੀ ਉਮਰ ਹੈ ਹਾਂ ਦਿਲ ਟੁੱਟਣ ਵਾਲੀ ਗੱਲ ਨਹੀਂ ਦਿਲ ਤਾਂ ਬੈਠੇ ਟੁੱਟ ਜਾਂਦਾ ਕਲਾਕਾਰ ਤਾਂ ਫੁੱਲਾਂ ਦੀ ਸੁਗੰਧ ਵਰਗਾ ਹੁੰਦਾਗਾ ਬਿਲਕੁਲ ਜੀ ਉਹਨੂੰ ਤਾਂ ਮਾੜਾ ਜਿਹਾ ਕੋਈ ਬੰਦਾ ਕਹਿ ਦੇ ਉਸ ਤਾਂ ਉਹ ਟੁੱਟ ਜਾਂਦਾ ਹਾਂਜੀ ਹਾਂਜੀ ਦਿਲ ਟੁੱਟਣ ਵਾਲੀ ਕੋਈ ਗੱਲ ਨਹੀਂ ਹੁੰਦੀ ਕਿਉਂਕਿ ਮਿਹਨਤੀ ਇੰਨੀ ਕਰ ਲਈ ਹੁਣ ਸਮਝ ਨਹੀਂ ਆਉਂਦੀ ਕਿਹੜੇ ਪੱッセ ਜਾਏ ਜੀ ਬਿਲਕੁਲ ਠੀਕ ਆ ਏਆਰਬੀਟਾ ਤਾਰੀ ਭਾਜੀ ਹਾਂਜੀ ਤਬੇ ਤੋਂ ਹਾਂਜੀ ਬਹੁਤ ਸਾਥ ਆ ਉਹਨਾਂ ਦਾ ਮੈਨੂੰ ਬਹੁਤ ਸਾਥ ਦੇ ਰਹੇ ਆ ਠੀਕ ਹੈ ਨਾ ਉਹਨਾਂ ਕੋਲੇ ਇਸ ਵੇਲੇ ਮੈਂ ਉਹਨਾਂ ਕੋਲੇ ਰਹਿ ਰਿਹਾ ਹਾਂ ਬਿਲਕੁਲ ਜੀ ਬਹੁਤ ਸਹਿਯੋਗ ਹੈ ਨਾ ਸਵੇਰ ਉੱਠਣਾ ਕਹਿੰਦੇ ਰਹਿਜ ਕਰ ਕੋਈ ਗੱਲ ਨਹੀਂ ਕੋਈ ਸਮਾਂ ਹੁੰਦਾ ਟਾਈਮ ਹੁੰਦਾ ਹੈਗਾ ਹਾਂਜੀ ਵਿੰਦਰਪਾਜੀ ਭਾਈ ਰੋਪੇ ਤੋਂ ਠੀਕ ਹੈ ਗਰਨੇਲ ਪਾਜੀ ਆ ਬਦੌੜ ਤੋਂ ਹੋਰ ਜਿੰਨੇ ਜਾਰ ਮਿੱਤਰ ਭਾਈ ਸੇਵ ਕਰ ਗਏ ਔਰ ਸਾਰੇ ਟੀਮ ਆ ਜਿੰਨੇ ਵੀ ਰਾਦੀਪ ਜਿੰਨਾ ਗਰੁੱਪ ਆ ਸਿੱਧੂ ਗਰੁੱਪ ਆ ਸਾਰੇ ਮੁੰਡਾ ਦਾ ਬਹੁਤ ਪਿਆਰਾ ਬਹੁਤ ਸਾਥ ਦੇ ਰਹੇ ਆ ਤੇ ਬਾਕੀ ਮਾਲਕ ਤੇ ਦੇਖੋ ਕਿੱਦਾਂ ਨੂੰ ਲੈ ਕੇ ਜਾਂਦੀ ਹੈ ਗੱਲਬਾਤ ਤੇ ਜਿਵੇਂ ਬਈ ਹੁਣ ਤੁਸੀਂ ਦੱਸ ਰਹੇ ਹੋ ਜਿਵੇਂ ਤੁਹਾਨੂੰ ਇੰਨਾ ਪਿਆਰ ਕਰਦੇ ਆ ਸਾਰੇ ਹਨਾ ਸੰਗੀਤ ਨੂੰ ਖਾਸ ਕਰਕੇ ਲੈ ਕੇ ਤੁਸੀਂ ਚੰਗਾ ਗਾਉਨੇ ਵੀ ਹੋ ਬਾਕੀ ਬਾਕੀ ਚੰਗਾ ਗਾਉਨੇ ਹੋ ਤੁਸੀਂ ਇਹ ਚ ਕੋਈ ਦੋ ਰਹਿ ਨਹੀਂ ਹੈ ਹਨਾ ਤੇ ਪਰ ਜਦੋਂ ਤੁਹਾਡੀ ਉਮਰ ਛੋਟੀ ਸੀਗੀ ਸ਼ੁਰੂਆਤ કરી ਤੁਸੀਂ ਸੰਗੀਤ ਦੀ ਲਾਈਨ ਦੇ ਵਿੱਚ ਹਨਾ ਉਦੋਂ ਔਕੜਾ ਕਿੰਨੇ ਕਾਇਆ ਤੁਹਾਨੂੰ ਔਕੜਾ ਦੇਖੋ ਜੀ ਉਦੋਂ 8ਵੀਂ ਕਲਾਸ ਦੇ ਵਿੱਚੋਂ ਮੈਨੇ ਸਾਡੇ ਘਰਾਂ ਦੇ ਵਿੱਚ ਜਾਗਰਨ ਸੀਗਾ ਛੋਟਾ ਚੌਂਕੀ ਐਸਾ ਦੋ ਦੋ ਹਾਰਮੋਨੀਅਮ ਟੋਲ ਕੇ ਵੰਦੇ ਸੀਗਾ ਪਤਾ ਨਹੀਂ ਸੁਣਦਾ ਹਨਾ ਬਿਲਕੁਲ ਤੇ ਮੈਂ ਉੱਥੇ ਗਿਆ ਜਦੋਂ ਗਿਆ ਸਾਰੇ ਬੈਠੀ ਸੰਗਤ ਬੈਠੀ ਚਲੋ ਗਾਈ ਜੰਦੇ ਮੈਂ ਵੀ ਮੈਂ ਵੀ ਗਾਉਣਾ ਹੈਗਾ ਹਾਂਜੀ ਮੈਂ ਬੇਟ ਬੇਟ ਗਈ ਹੁਣ ਤਾਂ ਯਾਦ ਨਹੀਂ ਤਕਰੀਬਨ ਮੇਰੇ ਤੇ ਮੈਨੂੰ ਉਦੋਂ ਹੋਏ ਤਕਰੀਬਨ 25-30 ਰੁਪਏ ਮੈਨੂੰ ਬੜੀ ਖੁਸ਼ੀ ਮਿਲੀ ਅੱਛੇ ਜੀ ਵੀਰ ਕਿਆ ਬਾਤ ਐ ਇੰਨੇ ਪੈਸੇ ਹੋ ਗਏ ਮੈਨੂੰ ਹੁਣ ਇੱਕ ਐਜ ਹੁੰਦੇ ਬੱਚਾ 8ਵੀਂ ਕਲਾਸ ਕਿੰਨੇ ਕ ਬੱਚੇ ਨੂੰ ਹੁੰਦਾਗਾ ਹਾਂਜੀ ਤੇ ਪ੍ਰਮਾਤਮਾ ਵੱਲੋਂ ਜਿਹੜੀ ਸੋਰ ਵਾਲੀ ਗੱਲ ਬਾਤ ਉਹ ਪਹਿਲਾਂ ਤੇ ਸੀਗੀ ਬਚਪਨ ਤੋਂ ਹੀ ਹਾਂਜੀ ਗੋਡ ਗਿਫਟ ਹੀ ਐ ਉਹ ਮੈਂ ਪਹਿਲੇ ਦੱਸੇ ਵੀ ਆਪਣੇ ਕਿਹੜਾ ਕੋਈ ਜਾਦੇ ਗਾਉਣ ਵਾਲਾਗਾ ਹੁਣ ਤਾਂ ਕਿ ਵੀ ਮੰਮੀ ਜਿਹੜੀ ਵਰਗੇ ਦੁ ਹਣਾ ਛੋਟਾ ਲੱਗਾ ਮੈਥੋਂ ਦੁਖੀ ਹੁੰਦਾ ਸਾਡਾ ਬੱਚਾ ਕੁਛ ਬਣਿਆ ਨਹੀਂ ਜ਼ਿੰਦਗੀ ਦੇ ਵਿੱਚ ਕਹਿ ਕੇ ਮੈਨੂੰ ਸੁਣਾਉਂਦੇ ਨਹੀਂ ਮੈਨੂੰ ਪਤਾਗਾ ਵੀ ਮੈਨੂੰ ਕਹਿੰਦੇ ਨਹੀਂਗੇ ਮੈਂ ਵੀ ਕੁਛ ਨਹੀਂ ਕਹਿੰਦਾ ਮੈਂ ਇੰਨੀ ਮਿਹਨਤ ਕੀਤੀ ਅੰਦਰੋਂ ਮੈਂ ਟੁੱਟ ਗਿਆ ਪੂਰਾ ਦੁਖੀ ਹਾਂ ਤੇ ਇੱਕ ਦਿਨ ਤਾਂ ਇਹ ਕੜੀ ਸੁਣਾ ਗਈ ਬਈ ਐਂ ਜੀ ਕਰੀ ਯਾਰ ਫਾਹ ਲੈ ਰੋ ਪਰ ਫਿਰ ਵੀ ਆਦਿਆਪਨ ਨੂੰ ਸੰਭਾਲਿਆ ਵੀ ਨਹੀਂ ਚਲੋ ਕੋਈ ਟਾਈਮ ਦੀ ਬਾਤ ਆ ਹਨਾ ਇੰਨੀ ਮਿਹਨਤ ਕਰਕੇ ਬੰਦਾ ਟੁੱਟ ਜੇ ਇਨਾ ਵਰਕ ਬਣਾ ਕੇ ਆ ਗੱਲ ਆ ਜੀ ਠੀਕ ਹੈ ਜੀ ਤੇ ਬਈ ਮੈਨੂੰ ਮੰਨ ਲਓ ਜਿੰਨੀ ਤੁਹਾਡੀ ਗੱਲਾਂ ਦੇ ਵਿੱਚ ਥੋੜਾ ਦਰਦ ਲੁਕਿਆ ਹੋਇਆ ਹੈ ਮੇਰਾ ਖਿਆਲ ਹੈ ਕਿ ਇਹਦੇ ਵਿੱਚ ਤੁਹਾਡਾ ਉਦੋਂ ਵੀ ਜ਼ਿਆਦਾ ਜਿਹੜਾ ਦਰਦ ਛਿਪਿਆ ਹੋਇਆ ਤੇ ਕੋਈ ਜਿਆਦਾਤਰ ਇਹਦੇ ਨਾਲ ਨਾਲ ਸੰਗੀਤ ਤੇ ਹੋਰ ਤੁਸੀਂ ਕਿੱਦਾਂ ਦੀ ਜਿਹੜੀ ਟੇਸਟ ਨੂੰ ਪਸੰਦ ਕਰਦੇ ਹੋ ਕਿਦਾਂ ਦਾ ਜਿਹੜਾ ਮੰਨ ਲਓ ਜਿਵੇਂ ਕੋਈ ਗਾਜ਼ਲ ਹੋਗੀ ਜਿਵੇਂ ਤੁਸੀਂ ਸਾਨੂੰ ਹੁਣ ਸੈਡ ਗੀਤ ਸੁਣਾਇਆ ਸੀ ਕਹਿੰਨਾ ਇਦਾਂ ਦਾ ਤੇ ਕੋਈ ਗਾਜ਼ਲ ਟਾਈਪ ਕੋਈ ਇਦਾਂ ਦਾ ਜਾਂ ਫਿਰ ਕੋਈ ਹਿੰਦੀ ਹੋਰ ਕੀ ਕੀ ਚੀਜ਼ ਜਿਹੜਾ ਤੁਸੀਂ ਗਾਉਣਾ ਪਸੰਦ ਕਰਦੇ ਹੋ ਜ਼ਿਆਦਾ ਮੈਂ ਜ਼ਿਆਦਾ ਸੈਡ ਹੀ ਪਸੰਦ ਕਰਦਾ ਜੀ ਜ਼ਿਆਦਾ ਸੈਡ ਪਸੰਦ ਹਾਂਜੀ ਹਾਂਜੀ ਹੋਰ ਕਿਹਨਾਂ ਕਿਹਨਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਕਰਦਾ ਹੀ ਰਹੂੰਗਾ ਕਿ ਸਾਰਾ ਕੁਝ ਉਹੀ ਹੈ ਠੀਕ ਹੈ ਜੀ ਤੁਸੀਂ ਦੁਰਗਾ ਸਾਹਿਬ ਨੂੰ ਇੰਨਾ ਪਿਆਰ ਕਰਦੇ ਹੋ ਤੇ ਉਹਨਾਂ ਨੂੰ ਡੈਡੀਕੇਟ ਕਰਦੇ ਹੋਏ ਕੋਈ ਐਦਾਂ ਦੇ ਦੋ ਬੋਲ ਹੋ ਜਾਣ ਜਿਹੜੇ ਤੁਸੀਂ ਉਹਨਾਂ ਨੂੰ ਸਪੈਸ਼ਲ ਉਹਨਾਂ ਦੇ ਲਈ ਤੇਰੀ ਤਰਿੱਤਾ ਨੂੰ ਕੀ ਇਸ ਨਜਾਇਜ਼ ਜਿੰਨਾ ਨਹੀਂ ਨਕੀਆ ਦੀਸਾ ਰੱਬ ਮਿਲਿਆ ਅਸੀਂ ਕੀ ਕਰਨਾ ਏ ਜਦ ਵਿਛੜ ਗਏ ਨੇ ਆ ਹਕੀੜੀ ਅੰਧਰਾ ਉੱਤੇ ਕਰ ਪਾ ਕੇ ਜਾਗੀ ਐਨਾ ਗੂੜਾ ਪਿਆਰ ਕਾ ਲਾ ਕੇ ਬੈਗੀਏ ਹੈ ਬੁਲਾ ਕੇ ਬੈਗੀਏ ਔਖਾ ਹੋ ਗਿਆ ਸਹਣਾ ਓ ਔਖਾ ਹੋ ਗਿਆ ਸਹਣਾ ਔਖਾ ਹੋ ਗਿਆ ਸਹਣਾ ਮੇਰਾ ਜਗ ਦਾ ਸਗੀੜਾ ਨੂੰ ਕਾਲੇ ਪਾਣੇ ਨਿਰ ਕਾਨੀ ਪਿੰਡ ਲੱਗਦਾ ਸੱਜੀ ਵਾਲੀ 니 ਕਾਲੇ ਪਾਣੇ ਬਰਕਾ 니 ਕਾਲੇ ਪਾਣੀ ਬਰਕਾ ਅਤੇ ਭਈ ਜਦੋਂ ਤੁਸੀਂ ਗਾਉਨੇ ਆ ਤਾਂ ਉਹ ਰੰਗ ਜਿਹੜਾ ਤੁਹਾਡੀ ਆਵਾਜ਼ ਦੇ ਵਿੱਚ ਝਲਕਦਾ ਉਹ ਦਰਦ ਵੀ ਝਲਕਦਾ ਤੇ ਭਈ ਕਦੇ ਮੁਲਾਕਾਤ ਹੋਈ ਫਿਰ ਉਸਤਾਦ ਜੀਆਂ ਨਾਲ ਗੁਰੂ ਜੀ ਨਾਲ ਇੱਕ ਦੋ ਵਾਰੀ ਮੁਲਾਕਾਤ ਹੋਈ ਸੀ ਇੱਕ ਦੋ ਵਾਰੀ ਮੁਲਾਕਾਤ ਹੋਈ ਹਾਂ ਇੱਕ ਵਾਰੀ ਮੇਲੇ ਤੇ ਤੇ ਇੱਕ ਵਾਰੀ ਪੈਰੀ ਟਾਊਨ ਆਉਂਦੇ ਹੁੰਦੇ ਸੀ ਗੁਰੂ ਜੀ ਉਦੋਂ ਵੀ ਦਵਿੰਦਰ ਜੀ ਨਾਲ ਗਿਆ ਮੈਂ ਜਿੱਥੋਂ ਉਹਨਾਂ ਤੋਂ ਸ਼ੌਂਕ ਲੱਗੇ ਜਾਦੇ ਮੈਨੂੰ ਠੀਕ ਹੈ ਜੀ ਹਾਂਜੀ ਤੇ ਭਈ ਦਰਸ਼ਕਾਂ ਦੀ ਝੋਲੀ ਦੇ ਵਿੱਚ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਹੜੇ ਜਿਹੜੇ ਮਨੋਂ ਗੀਤ ਪਾ ਰਹੇ ਹੋ ਜਿਆਦਾਤਰ ਜਿਹੜੇ ਸੈਡ ਸੌਂਗ ਹੀ ਆਉਣਗੇ ਤੁਹਾਡੇ ਜਾਂ ਫਿਰ ਕੋਈ ਮਨ ਇੱਕ ਮੇਰਾ ਗੀਤ ਬਾਪੂ ਅਜੀ ਹੁਣ ਸਿਲੈਕਟ ਕੀਤਾ ਤਾਰੀ ਭਾਜੀ ਨੇ ਬਿੰਦਰ ਭਾਜੀ ਭਾਈ ਰੂਪੇ ਤੋਂ ਨਹੀਂ ਨਾੜਿਓ ਤੇ ਮੇਰੇ ਭਾਜੀ ਸਾਰਿਆਂ ਨੇ ਬਹਿ ਕੇ ਸਿਲੈਕਟ ਕੀਤਾ ਕੋਸ਼ਿਸ਼ ਆ ਏਅਰ ਬੀਟ ਵੱਲੋਂ ਸਾਰਾ ਮਿਊਜ਼ਿਕ ਵਗੈਰਾ ਤਾਰੀ ਭਾਜੀ ਕਰ ਰਹੇ ਆਪ ਹਾਂਜੀ ਕੋਸ਼ਿਸ਼ ਆ ਵੀ ਪ੍ਰਮਾਤਮਾ ਕਰੇ ਚਾਰ ਚੰਨ ਉਨੂੰ ਲੱਗ ਜਾਣ ਕੋਈ ਵਾਂ ਫੜ ਲੇ ਜਾਂ ਕੋਈ ਵੀ ਮਾਹੌਲ ਬਣ ਜੇ ਉਹ ਦੋ ਬੋਲ ਜੇ ਕੋ ਹੁੰਦਾ ਤੁਹਾਡੇ ਹਾਂ ਬਿਲਕੁਲ ਸਰ ਬਿਲਕੁਲ ਜਰੂਰ ਜੀ ਚਮਕਣਗੇ ਖੋਟੇ ਸਿੱਕੇ ਬਾਪੂ ਤੂੰ ਦੇਖੀ ਬਹਿ ਕੇ ਕਾਲੇ ਸਤਾਪਾਂ ਦੀਆਂ ਝੱਕੇ ਨਹੀਂ ਛਿੜਕਾ ਸਕੇ ਚਮਕਣਗੇ ਖੋਟੇ ਸਿੱਕੇ ਬਾਪੂ ਤੂੰ ਦੇਖੀ ਬਹਿ ਕੇ ਯੋ ਥੱਕੇ ਨਹੀਂ ਛਿੜਕਾ ਸਕੇ ਜਾਣਗੀ ਸਾਰੀ ਦੁਨੀਆ ਉਹ ਦਿਨ ਵੀ ਆਉਂਦਾ ਬਾਪੂ ਤੇਰਾ ਪੁੱਤ ਨਕਮਾ ਤੇਰਾ ਇੱਕ ਬਾਉਂਦਾ ਬਾਪੂ ਤੇਰਾ ਪੁੱਤ ਨਕਮਾ ਤੇਰਾ ਇੱਕ ਬਾਉਂਦਾ ਬਈ ਬਹੁਤ ਮਿਠਾਸ ਵੀ ਹੈਗੀ ਤੁਹਾਡੀ ਆਵਾਜ਼ ਦੇ ਵਿੱਚ ਨਾ ਤੇ ਜਿਹੜੀ ਤੁਹਾਡੀ ਆਵਾਜ਼ ਦੇ ਵਿੱਚ ਬਈ ਮਿਠਾਸ ਨਹੀਂ ਤਾਂ ਇਹਦੇ ਪਿੱਛੇ ਜਿਹੜਾ ਸਾਨੂੰ ਦੱਸੋ ਵੀ ਕੀ ਚੱਕਰ ਹੈ ਕਿੰਨਾ ਕੁ ਤੁਹਾਡਾ ਰਿਆਜ ਹੋਇਆ ਹੈ ਹੁਣ ਤੱਕ ਰੈਜ ਮੇਰਾ ਬਹੁਤ ਕਾਫੀ ਰਹਿ ਜਾ ਜੀ ਕਿਉਂਕਿ ਜਦੋਂ ਬਾਈ ਦਵਿੰਦਰ ਸਿੱਧੂ ਬਾਈ ਮੋਹਕਮ ਜੀਰਗੀਆਂ ਕੋਲੇ ਮੈਂ ਸੀਗਾ ਉਦੋਂ ਮੇਰਾ ਬਹੁਤ ਰੈਜ ਹੁੰਦਾ ਸੀ ਹਾਂਜੀ ਬਾਈ ਜੀ ਵੀ ਚਲੇ ਜਾਂਦੇ ਸੀ ਦਵਿੰਦਰ ਬਾਈ ਵੀ ਇਧਰ ਨੂੰ ਆ ਜਾਂਦਾ ਸੀ ਪਤੋੜ ਤੋਂ ਬਰਨਾਲੇੋਂ ਤੇ ਮੈਂ ਰੈਜ ਕਰਦਾ ਸਵੇਹਾ ਹਾਂਜੀ ਫਿਰ ਬਾਈ ਦਵਿੰਦਰ ਜੀ ਰੈਜ ਕਰਾਉਂਦੇ ਦੇਖੋ ਜੀ ਮੈਂ ਪੈਸੇ ਦੇ ਕਿਤਾਣੀ ਸਿੱਖਿਆ ਕਿਤੋਂ ਵੀ ਠੀਕ ਹੈ ਜੀ ਮੈਂ ਕੱਪੜੇ ਧੋਤੇ ਭਾਂਡੇ ਮਾਂਜੀ ਲੀੜੇ ਧੋਤੇ ਮੈਂ ਉਥੋਂ ਸਿੱਖਿਆ ਠੀਕ ਹੈ ਜੀ ਇਸ ਕਰਕੇ ਚਲੋ ਜਿੰਨਾ ਵੀ ਗਾਈ ਦਾ ਵਧੀਆ ਹਨਾ ਹੁਣ ਥੋੜਾ ਚਿਰ ਹੋ ਗਿਆ ਇੱਕ ਸਾਇਆ ਗੀਤ ਕਰਿਆ ਤਾਰੀ ਭਾਜੀ ਨੇ ਮਾਰਕੀਟ ਚ ਦੇ ਰਿਹਾ ਥੋੜੇ ਦਿਨਾਂ ਤੱਕ ਜਿੱਕਾਉ ਤਾਂ ਦੋ ਬੋਲ ਤੁਹਾਨੂੰ ਜਰੂਰ ਸਰ ਜਰੂਰ ਜੀ ਕੂਲ ਚਾਲੇ ਚਾਹੇ ਕੱਚ ਉਤੇ ਚਾਹੇ ਕੋਲਿਆ ਹੋਵੇ ਤੇ चाहे तूं न चाहे पंडिया जी हो ਸਾਂਝ ਕਰਦੇ ਤੂੰ ਨજર ਸੁਬਲੀ ਮੈਨੋਂ ਕਲੇਮ ਜਾਗ ਬੜਗੀ ਸਾਂਝ ਕਰਦੇ ਤੂੰ ਨજર ਸੁਬਲੀ ਮੈਨੋਂ ਕਲੇਮ ਜਾਗ ਬੜਗੀ ਤੁਝੋਂ ਪੂੜੇ ਅਗੇ ਹਾਂ ਤੁਝੋਂ ਪੂੜੇ ਅਗੇ ਰੇ ਗੀਆ ਮੈਂ ਕੱਲੀ ਮੈਨੂੰ ਕਲੀ ਮੁਝਾਕ ਬਰ ਗਈ ਸਾਂਝਾ ਕਰਦੇ ਤੂੰ ਨજર ਸੁਬਲੀ ਮੈਨੂੰ ਕਲੀ ਮੁਝਾਕ ਬਰ ਗਈ ਬਈ ਬਹੁਤ ਸੋਹਣੇ ਜਿਹੜੇ ਤੁਹਾਡੇ ਗੀਤ ਹੁੰਦੇ ਨੇ ਤੇ ਮੰਨ ਲਓ ਜਿਹੜੇ ਲਿਖਤ ਹੁੰਦੀ ਹੈ ਤੁਹਾਡੀ ਇਹ ਇਹ ਵੀ ਖੁਦ ਹੀ ਕਰਦੇ ਹੋ ਜਾਂ ਫਿਰ ਮੰਨ ਲਓ ਕਿਸੇ ਰਾਈਟਰ ਤੋਂ ਲਿਖਵਾਇਆ ਜਾਂਦਾ ਕੀ ਨਾ ਜੀ ਮੈਂ ਕਦੇ ਲਿਖਿਆ ਨਹੀਂਗਾ ਅਸੀਂ ਲਿਖਿਆ ਨਹੀਂ ਤੁਸੀਂ ਕਦੇ ਨਹੀਂ ਲਿਖਿਆ ਨਾ ਜੀ ਆ ਜਿਹੜਾ ਸਾਂਝਾ ਗੀਤਾ ਇਹ ਕੁੜੀ ਤੱਪੇ ਤੋਂ ਘੇਰਨ ਸਿੱਧੂ ਠੀਕ ਹੈ ਜੀ ਤੇ ਬਾਈ ਦੇ ਸਟੂਡੈਂਟ ਉਥੇ ਸਾਰੇ ਆਉਂਦੇ ਆ ਹਾਂਜੀ ਹਾਂਜੀ ਚਲੋ ਮੈਂ ਵੀ ਜਿੰਨੀ ਜੁਗਾ ਬਾਈ ਦੇ ਨਾਲ ਆ ਤਿਆਰੀ ਹੈ ਨਾ ਸਾਰਿਆਂ ਦੀ ਕਰਵਾਈ ਦੀ ਆ ਹਾਂਜੀ ਹਾਂਜੀ ਇਹ ਉਹ ਕੁੜੀਆ ਦਾ ਗੀਤ ਲਿਖਿਆ ਵਾ ਅੱਛਾ ਇਹ ਹਾਂ ਇਹ ਉਹਨਾਂ ਨੇ ਲਿਖਿਆ ਬਹੁਤ ਅੱਛੀ ਕਰ ਬਹੁਤ ਸੋਹਣਾ ਲਿਖਿਆ ਬਹੁਤ ਆ ਜਿਹੜਾ ਬਾਪੂ ਤੇਰਾ ਪੁੱਤਨ ਕਮਾ ਇਹ ਵੀ ਉਹਨਾਂ ਨੇ ਲਿਖਿਆ ਵਾ ਅੱਛਾ ਉਹਨਾਂ ਨੇ ਲਿਖਿਆ ਜੀ ਹਾਂਜੀ ਹਾਂਜੀ ਬਹੁਤ ਅੱਛਾ ਲਿਖਦੀ ਠੀਕ ਆ ਉਹਦਾ ਵੀ ਜਿਹੜਾ ਕ੍ਰੈਡਿਟ ਜਿਹੜਾ ਜਾਂਦਾ ਕਿਰਨ ਸਿੱਧੂ ਨੂੰ ਜਾਂਦਾ ਜਿਨ੍ਹਾਂ ਨੇ ਲਿਖ ਲਿਖਤ ਲਿਖੀ ਕੁੜੀ ਨੇ ਨਾ ਬਹੁਤ ਸੋਹਣਾ ਲਿਖਦੀ ਕੁੜੀ ਤੇ ਬਾਈ ਜਿਹੜੇ ਸਾਡੇ ਹ ਵੋਕਲਾਂ ਸਾਡੀ ਟੇਵਾਰ ਹੋ ਜਾਂਦੀਆਂ ਕਹਿੰਦੇ ਗੌਣਾ ਬੜਾ ਸਖਾਲਾ ਹੋ ਗਿਆ ਨਾ ਤੇ ਉਹਨਾਂ ਦੇ ਲਈ ਬਈ ਮੈਂ ਕਹਿੰਦਾ ਜਰੂਰ ਇੱਕ ਮੈਸੇਜ ਹੋ ਜਾ ਜਾਂਦੇ ਜਾਂਦੇ ਕਿਉਂਕਿ ਸਮਾਂ ਬਹੁਤ ਘੱਟ ਆ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਜਾਂਦੇ ਜਾਂਦੇ ਇੱਕ ਵਾਰੀ ਉਹਨਾਂ ਦੇ ਲਈ ਸਪੈਸ਼ਲ ਮੈਸੇਜ ਹੋ ਜੇ ਜਿਹੜੇ ਲੋਕ ਘੱਟ ਸਿੱਖਣਾ ਪਸੰਦ ਕਰਦੇ ਆ ਤੇ ਵੋਕਲਾਂ ਨੂੰ ਕਹਿੰਦੇ ਵੀ ਟੋਨ ਕਰਾ ਕੇ ਸਿੱਧਾ ਅਸੀਂ ਕਲਾਕਾਰ ਬਣ ਜਾਈਏ। ਇਹੀ ਗੱਲ ਸਿੱਖਣਾ ਤਾਂ ਜ਼ਰੂਰੀ ਲੈਸ ਦੇ ਬੱਚੇ ਸਿੱਖੇ ਤੋਂ ਬਿਨਾ ਕੁਝ ਵੀ ਨਹੀਂ ਗਾ। ਬਿਲਕੁਲ ਜਿੰਨਾ ਸਿੱਖਿਆ ਜਾ ਵੀ ਓਨੇ ਘੱਟਾ ਮਿਹਨਤ ਤਾਂ ਮਿਹਨਤ ਆ। ਬਿਲਕੁਲ ਜੀ ਬਿਲਕੁਲ ਠੀਕ ਆ ਦੋ ਹਾਂਜੀ ਜਿਹੜੇ ਬੰਦੇ ਮਿਹਨਤ ਕਰਦੇ ਆ ਤਾਂ ਮਿਹਨਤ ਨੇ ਅੱਗੇ ਆਉਂਦੇ ਆ ਜਦ ਤਰੈ ਜ ਨਹੀਂ ਕਰਨੀ ਤੇ ਫਿਰ ਗਿੱਕੀ ਦਾ ਜਾਂ ਹੋਰ ਮਾਹੌਲ ਦਾ ਕੀ ਫਾਇਦਾ ਜਿਵੇਂ ਅ ਬਈ ਸੋਨੂ ਸਿਤੋੜਾ ਹਾਂਜੀ ਹਾਂਜੀ ਚਲੋ ਪ੍ਰਮਾਤਮਾ ਨੇ ਰਹਿਮਤ ਕੀਤੀ ਆਪਾਂ ਇਹ ਕਵਾਂਗੇ ਨਾ ਹਾਂਜੀ ਹਾਂਜੀ ਅ ਵਧੀਆ ਇਨਸਾਨੀਏ ਜਿਹੜੇ ਉਹਨੂੰ ਸਾਰਿਆਂ ਨੇ ਹੱਥ ਪਾਇਆ ਚੱਕੀ ਫਿਰਦੇ ਆਪਾਂ ਸਜਦਾ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਸੱਚੀ ਗੱਲ ਕਹਿੰਦੇ ਆ ਹਾਂਜੀ ਤੇ ਅਡੋਟੀ ਸੋਚਾਂ ਹੁਣ ਪਿਛਲੇ ਦਿਨਾਂ ਚ ਬਾਈ ਤਾਰੀ ਜੀ ਨੇ ਯਾਰ ਏਅਰ ਬੀਟ ਤੋਂ ਹਾਂਜੀ ਉਹਨਾਂ ਨੇ ਨਸ਼ਿਆਂ ਪ੍ਰਤੀ ਇੱਕ ਮਿੱਥੋਂ Song ਥੋੜਾ ਜਿਹਾ ਕਹਿੰਦਾ ਕੋਈ ਨਸ਼ਾ ਪਤੇ ਰਾਜ ਗਾਇਆ ਰਿਲੀਜ਼ ਕਰਨਾ ਗੀਤ ਮਿਊਜ਼ਿਕ ਭਾਜੀ ਦਾ ਕਰਿਆ ਪਿਆਗਾ ਉਹ ਦੋ ਬੋਲ ਜੀ ਬਿਲਕੁਲ ਸਰ ਬਿਲਕੁਲ ਜੀ ਬਿਲਕੁਲ ਜੀ ਜਿੱਥੇ ਨਦਿਆ ਦੁੱਧ ਦੀਆਂ ਅਜ ਨਸ਼ਾ ਥਿਆਵੇ ਫਤ ਮਰ ਗਿਆ ਕਪੂਰੋ ਹਰ ਮਾ ਕਰ ਲਾ ਦੇ ਤੇਰਾ ਪੂਗਾ ਦੋਸਤ ਹੋ ਤੋਸ ਤੋ ਹ ਤੋਸ ਤੋ ਤੇਰਾ ਪੂਗਾ ਦੋਸਤ ਤਾ ਹਣ ਸੋਚ ਕੇ ਪੈਰਾ ਖਤਰੇ ਵਿੱਚ ਪੰਜਾਬੀਏ ਪੰਜਾਬ ਹ ਮੇਰਾ ਆਹ ਫਤਰੇ ਵਿੱਚ ਪੰਜਾਬੀਓ ਪੰਜਾਬ ਹ ਮੇਰਾ ਤੇ ਬਾਈ ਬਾਈ ਦੇ ਬਾਅਦ ਕਮਾਲ ਗੱਲ ਕਰੀਏ ਕਿਉਂਕਿ ਸੰਗੀਤ ਦੇ ਨਾਲ ਨਾਲ ਹਨਾ ਇੱਕ ਬਹੁਤ ਵੱਡੀ ਜਿਹੜੀ ਛੇਦ ਦਿੱਤੀ ਹੈ ਤੁਸੀਂ ਨਸ਼ਾ ਪ੍ਰਤੀ ਖਾਸ ਕਰਕੇ ਹਨਾ ਤੇ ਨਵੀਂ ਪੀੜੀ ਲਈ ਵੀ ਖਾਸ ਕਰਕੇ ਕਹਿੰਦੇ ਜਿਵੇਂ ਛੇਮਾਂਦ ਰਿਹਾ ਸਾਡੇ ਨਸ਼ਿਆਂ ਦਾ ਵਗਦਾ ਨਾ ਉਹਨਾਂ ਦੇ ਲਈ ਵੀ ਖਾਸ ਕਰਕੇ ਸਪੈਸ਼ਲੀ ਮੈਸੇਜ ਹੈਗਾ ਬਹੁਤ ਸੋਹਣਾ ਮੈਸੇਜ ਲੱਗੇ ਹਨਾ ਜੀ ਤੇ ਬਾਕੀ ਜਿਹੜੇ ਸਾਡੀ ਵੀਡੀਓ ਨੂੰ ਵੇਖਿਆ ਤੁਹਾਨੂੰ ਬਾਈ ਦੀ ਗਾਇਕੀ ਕਿਦਾਂ ਦੀ ਲੱਗੀ ਹਨਾ ਤੇ ਇਹ ਵੀ ਜਰੂਰ ਦੱਸਿਓ ਤੁਹਾਨੂੰ ਦੇਖੋ ਜੀ ਇਹ ਚੱਕਰਾ ਵੀ ਉਹ ਮਿਹਨਤ ਵਾਲੀ ਗੱਲ ਆ ਗਈ ਹਨਾ ਦੀ ਸਾਰੇ ਵੀ ਮਿਹਨਤ ਨਾਲ ਕੀ ਉਹਨਾਂ ਤਾਂ ਬਹੁਤ ਹੀ ਵਧੀਆ ਗੱਲ ਹੈ ਜਿਵੇਂ ਮੇਰਾ ਸਾਰਿਆਂ ਨੂੰ ਇਹੀ ਕਹਿਣਾ ਵੀ ਜਿਹੜੇ ਨਵੇਂ ਮੁੰਡੇ ਕੁੜੀਆਂ ਹਨ ਸਾਰੇ ਮਿਹਨਤ ਕਰ ਰਹੇ ਆ ਤਾਂ ਵਧੀਆ ਮੈਟਰ ਗਾਉਣ ਤਾਂ ਬਹੁਤ ਹੀ ਵਧੀਆ ਗੱਲ ਆ ਜੇ ਚੰਗਾ ਮੈਟਰ ਗਾਇਆ ਜਾਵੇ ਚੰਗੇ ਸਤਰੀਲੇ ਬੰਦੇ ਨੂੰ ਸੁਣਿਆ ਜਾਵੇ ਸਤਰੀਲਾ ਮੈਟਰ ਗਾਇਆ ਜਾਵੇ ਬਿਲਕੁਲ ਬਿਲਕੁਲ ਤੇ ਐਂਡ ਤੇ ਮੈਂ ਦੋ ਵਾਰ ਸਰਦੂਰ ਸਾਹਿਬ ਦੇ ਜ਼ਰੂਰ ਤੁਹਾਡੇ ਜਰੂਰ ਸਰ ਆਉਣ ਦੇ ਮੇਰੇ ਫੇਵਰਟ ਨੇ ਯਾਦ ਕਰਿਓ ਨੇ ਮੈਨੂੰ ਬਹਾ ਕਹਿ ਰਹੇ ਸਨ पहली बारी दुनियाली दुनिया ते मौत बि न आई मनू ਬਹੁਤ ਸੋਹਣਾ ਬਾਈ ਬਾ ਕਮਾਲ ਬਾਈ ਦੀ ਗਾਇਕੀ ਆ ਨਾ ਤੁਹਾਨੂੰ ਬਾਈ ਦੀ ਗਾਇਕੀ ਕਿਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਨੂੰ ਲਾਈਕ ਕਰਦੇ ਹੋ ਸ਼ੇਅਰ ਕਰਦੇ ਹੋ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜੀ